ਸਾਡੇ ਨਾਲ ਇਸ ਵਕਤ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਜਿਹੜੇ ਨੇ ਸੁਖਜਿੰਦਰ ਸਿੰਘ ਰੰਧਾਵਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਰੰਧਾਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲੋਂ ਤਾਂ ਅੱਜ ਤੁਸੀਂ ਵੋਟ ਪੋਲ ਕਰਨ ਜਾ ਰਹੇ ਹੋ, ਕਿਵੇਂ, ਕੀ ਮੈਸੇਜ?
ਵੇਖੋ, ਲੋਕਾਂ ਨੂੰ ਮੈਸੇਜ ਇਹੀ ਹੈ ਕਿ ਜਿਹੜਾ ਪ੍ਰਧਾਨ ਮੰਤਰੀ ਨੇ ਕਿਹਾ ਕਿ ਵਨ ਨੇਸ਼ਨ ਵਨ ਇਲੈਕਸ਼ਨ, ਇਹ ਬੜੀ ਖਤਰਨਾਕ ਗੱਲ ਸੀ। ਔਰ ਮੇਰਾ ਖਿਆਲ ਜਿਹੜੀ ਵਨ ਇਲੈਕਸ਼ਨ ਆਈ ਪਾਰਲੀਮੈਂਟ ਦੀ, ਜੇ ਉਹਦੇ ਲਈ ਸਾਡੇ ਕੋਲ ਸਿਕਿਉਰਿਟੀ ਫੋਰਸਿਸ ਜਾਂ ਮਸ਼ੀਨਾਂ ਹੈ ਨਹੀਂ, ਤੇ ਜਿਹੜੀਆਂ 12 13 ਇਕੱਠੀਆਂ ਇਲੈਕਸ਼ਨ ਆਉਂਦੀਆਂ ਨੇ, ਐਮਐਲਏ ਦੀ ਆ ਗਈ, ਐਮਐਲਏ ਦੀ ਆ ਗਈ, ਕਮੇਟੀਆਂ ਲੋਕਲ ਲੈਵਲ ਦੀਆਂ ਜਿਹੜੀਆਂ ਇਲੈਕਸ਼ਨ ਆ ਗਈਆਂ, ਤਾਂ ਮੇਰਾ ਖਿਆਲ ਉਹਨਾਂ ਨੇ ਜੋ ਕਿਹਾ ਸੀ ਕਿ ਵਨ ਨੇਸ਼ਨ ਵਨ ਇਲੈਕਸ਼ਨ, ਤੇ ਉਹ ਆਖਰੀ ਇਲੈਕਸ਼ਨ ਦਾ ਉਹਨਾਂ ਦਾ ਐਲਾਨ ਸੀ। ਔਰ ਬੜੀ ਹੈਰਾਨਗੀ ਦੀ ਗੱਲ ਹੋਈ ਕਿ ਸਾਰੀਆਂ ਇਲੈਕਸ਼ਨਸ ਕਰਵਾ ਕੇ ਮੈਡੀਟੇਸ਼ਨ ਕਰਨ ਲਈ, ਜੇ ਮੈਡੀਟੇਸ਼ਨ ਇਹ ਜ਼ਰੂਰਤ ਸੀ ਬਿਫੋਰ ਇਲੈਕਸ਼ਨਸ ਕਿ ਮੈਂ ਕੀ ਕੀਤਾ, ਉਹਨਾਂ ਨੂੰ ਅੰਤਰ ਧਿਆਨ ਹੋਣਾ ਚਾਹੀਦਾ ਸੀ ਕਿ ਮੈਂ ਕੀ ਕੀਤਾ, ਕੀ ਲੋਕਾਂ ਨਾਲ ਧੋਖੇ ਵਾਅਦੇ ਕੀਤੇ, ਕਿਵੇਂ ਕਿਸਾਨਾਂ ਨੂੰ 700 ਕਿਸਾਨਾਂ ਨੂੰ ਉੱਥੇ ਰੱਖ ਕੇ ਤੇ ਉਹ ਵਿਚਾਰੇ ਉੱਥੇ ਬੈਠੇ ਬੈਠੇ ਸ਼ਹੀਦ ਹੋ ਗਏ, ਬੈਠੇ ਉਹਨਾਂ ਸ਼ਹੀਦ ਹੀ ਕਹਾਂਗੇ ਕਿ ਇੰਨੇ ਇੱਕ ਸਾਲ ਬੈਠੇ ਰਹਿਣਾ ਔਰ ਉਹਨਾਂ ਦੇ ਪ੍ਰੋਪਰ ਇਲਾਜ ਨਾ ਹੋਣਾ, ਪ੍ਰੋਪਰ ਪਾਣੀ ਦਾ ਅਰੇਂਜਮੈਂਟ ਨਹੀਂ ਸੀ, ਖਾਣੇ ਪੀਣੇ ਦਾ ਵਧੀਆ ਉਹਨਾਂ ਨੇ ਕਿਸਾਨਾਂ ਨੇ ਆਪ ਕੀਤਾ। ਯਾਰ ਅੰਨ ਦਾ ਤੁਹਾਨੂੰ ਆਪਾਂ ਹਿੰਦੁਸਤਾਨ ਦੀ ਰਾਜਧਾਨੀ ਦੇ ਬਰੂਹਾਂ ਤੇ ਬਿਠਾ ਕੇ ਅਸੀਂ ਮਾਰ ਦਿੱਤਾ। ਉਹਦੇ ਬਾਰੇ ਪ੍ਰਧਾਨ ਮੰਤਰੀ ਉਸ ਦਿਨ ਮੈਡੀਟੇਸ਼ਨ ਕਰਨੀ ਚਾਹੀਦੀ, ਮੈਡੀਟੇਸ਼ਨ ਵੀ ਨਾ ਕਰਦੇ, ਉੱਥੇ ਆਣ ਕੇ ਕਿਸਾਨਾਂ 'ਚ ਬਹਿ ਕੇ ਕਹਿ ਦਿੰਦੇ। ਵੇਖੋ, ਗੁਰੂ ਨਾਨਕ ਸਾਹਿਬ ਨੇ ਕਿਹਾ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ, ਖੇਤੀ ਨੂੰ ਸਭ ਤੋਂ ਉੱਤਮ ਕਿਹਾ। ਤੇ ਪ੍ਰਧਾਨ ਮੰਤਰੀ ਨੂੰ ਅੱਜ ਮੈਡੀਟੇਸ਼ਨ ਦੀ ਜ਼ਰੂਰਤ ਹੀ ਨਹੀਂ ਸੀ, ਕਿਉਂਕਿ ਉਹਨਾਂ ਦੀ ਅੰਤਰ ਆਤਮਾ ਉਹਨਾਂ ਨੂੰ ਕਿਤੇ ਨਾ ਕਿਤੇ ਝੰਜੋੜ ਰਹੀ ਆ ਕਿ ਨਰਿੰਦਰ ਮੋਦੀ ਜੀ ਆਪ ਗਲਤ ਹੋ।
ਪੰਜਾਬ ਦੇ ਮੁੱਦੇ ਕੀ ਰਹਿਣਗੇ ਤੁਹਾਡੇ, ਜਿਹੜੇ ਤੁਸੀਂ ਮੁੱਦੇ ਕਿਹੜੀ ਗੱਲ ਜੇ ਤੁਸੀਂ ਜਿੱਤਦੇ ਹੋ ਕਿਹੜੀ ਗੱਲ ਕਰੋਗੇ ਪੰਜਾਬ?
ਵੇਖੋ, ਜੇ ਜਾ ਕੇ ਕਰਾਂਗੇ, ਦੇਖੋ ਪੰਜਾਬ ਬਾਰੇ ਜਿਹੜੇ ਉਹਨਾਂ ਦੇ ਗੈਂਗਸਟਰਾਂ ਦਾ ਮੁੱਦਾ, ਚਿੱਟੇ ਦਾ ਮੁੱਦਾ, ਇੱਥੇ ਪੰਜਾਬ 'ਚ ਇੰਡਸਟਰੀ ਜਿਹੜੀ ਬਿਲਕੁਲ ਫੇਲ ਹੋ ਗਈ ਹੈ, ਕਿਸਾਨੀ ਬਿਲਕੁਲ ਫੇਲ ਹੋ ਗਈ ਹੈ। ਇਹਨਾਂ ਚੀਜ਼ਾਂ ਨੂੰ ਜਿੰਨੀ ਦੇਰ ਕੇਂਦਰ ਸਰਕਾਰ ਸਟਰੋਂਗਲੀ ਨਹੀਂ ਲੈਂਦੀ, ਇਹ ਨਹੀਂ ਚੱਲਣ।
ਤੁਹਾਨੂੰ ਲੱਗਦਾ ਕਿ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ?
ਬਿਲਕੁਲ ਬਣੇਗੀ, ਬਿਲਕੁਲ ਬਣੇਗੀ। ਇਸ ਲਈ ਪ੍ਰਧਾਨ ਮੰਤਰੀ ਸਾਹਿਬ ਜੀ ਜਦੋਂ ਤੁਸੀਂ ਦੇਖਦੇ ਸੀ ਬੋਲਦੇ ਜ਼ਬਾਨ ਵੀ ਥੜਕਣ ਲੱਗ ਪਈ ਸੀ ਤੇ ਔਰ ਪੁੱਠਾ ਸਿੱਧਾ ਵੀ ਬੋਲਣ ਲੱਗ ਪਏ ਸੀ ਸਾਰੀਆਂ ਪਾਰਟੀਆਂ।
ਰੰਧਾਵਾ ਸਾਹਿਬ, ਜਿਹੜਾ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਵਿੱਚ ਪ੍ਰਮੁੱਖ ਜਿੱਦਾਂ ਤੁਸੀਂ ਕਿਹਾ ਚਿੱਟਾ ਵਾ, ਬਾਰਡਰ ਤੋਂ ਡਰੋਨ ਆਉਣਾ ਵਾ, ਇਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਜੇ ਗੱਲ ਕਰੀਏ ਤਾਂ ਕੋਈ ਐਡਾ ਤੇ
ਪੰਜਾਬ ਸਰਕਾਰ ਇੰਨੀ ਸੀਰੀਅਸ ਹੀ ਨਹੀਂ ਔਰ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਸਰਕਾਰ ਦਾ ਕੰਮ ਹੈ, ਪਰ ਜਦੋਂ ਚੀਫ ਮਿਨਿਸਟਰ ਇਹੋ ਜਿਹਾ ਬਿਹੇਵ ਅਸੈਂਬਲੀ 'ਚ ਕਰਦਾ ਕਿ ਸੁਣਨ ਲਈ ਤਿਆਰ ਹੀ ਨਹੀਂ, ਤੇ ਜਾ ਕੇ ਦਿੱਲੀ 'ਚ ਉਹਨਾਂ ਨੂੰ ਵੀ ਰਗੜਾਂਗੇ ਕਿ 50 ਕਿਲੋਮੀਟਰ ਤੱਕ ਤੁਸੀਂ ਜੇ ਇਹ ਨਹੀਂ ਕੈਪੇਬਲ ਤੇ ਗਵਰਨਮੈਂਟ ਆਫ ਇੰਡੀਆ ਜਿਹੜਾ 50 ਕਿਲੋਮੀਟਰ ਤੱਕ ਕਬਜ਼ਾ ਕਰਕੇ ਬੈਠੇ, ਉਹ ਕਿਉਂ ਨਹੀਂ ਕਰ ਰਹੀ?
ਪੰਜਾਬ 'ਚ ਲੜਾਈ ਕਿਹਦੇ ਨਾਲ ਵੇਖਦੇ ਹੋ? ਆਮ?
ਲੜਾਈ ਹੁਣ ਦੇਖੋ ਜੀ, ਹੁਣ ਆਪਣੀ ਲੜਾਈ ਪਰਮਾਤਮਾ ਨੇ ਜਿਤਾਉਣਾ ਔਰ ਜਿੱਤ ਗਿਆ।